ਹਾਂਜੀ, ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਜਿਹੜੀ ਆਪਾਂ ਕਵਰ ਕਰ ਰਹੇ ਹਾਂ, ਪਿੰਡ ਮਾਨ ਮਰਾੜ ਤੋਂ ਕਰ ਰਹੇ ਹਾਂ ਜੀ। ਸਾਹਮਣੇ ਤੁਸੀਂ ਸਕਰੀਨ ਤੇ ਇੱਕ ਦੋ ਵਹਿੜਾਂ ਦੇਖ ਰਹੇ ਆ, ਬੜੀਆਂ ਸੋਹਣੀਆਂ ਤੇ ਇੱਕ ਥਣ ਲੇਵੇ ਵਾਲੀ ਜ਼ਬਰਦਸਤ ਵੀਡੀਓ ਵਹਿੜ ਆ ਜਿਹੜੀ। ਆਪਾਂ ਦੋ ਦਿਨ ਹੋ ਗਏ, ਤਿੰਨ ਪਹਿਲਾਂ ਵੀ ਇਹ ਵੀਡੀਓ ਇਸ ਵਹਿੜ ਦੀ ਆਪਾਂ ਕਿਸੇ ਹੋਰ ਪਿੰਡ ਤੋਂ ਪਾਈ ਸੀ। ਬਾਈ ਹੋਰਾਂ ਦਾ ਸੇਲ ਪਰਚੇਜ ਦਾ ਕੰਮ ਹੈ ਤੇ ਇਹ ਵਹਿੜ ਅੱਜ ਤੜਕੇ ਦੋ ਕੁ ਵਜੇ ਜਿਹੜੀ ਸੂ ਪਈ ਹੈ ਕਿਸਾਨ ਵੀਰੋ, ਉਸ ਦਿਨ ਇਹ ਭਰੀ ਸੀ ਤੇ ਇੱਕ ਕ੍ਰਾਸ ਬਰੀਡ ਵਹਿੜ ਹੈ। ਇਹ ਜਿਹੜਾ ਵੀਡੀਓ ਕਵਰ ਕਰ ਰਹੇ ਕਿਸਾਨ ਵੀਰੋ, ਪਿੰਡ ਮਾਨ ਮਰਾੜ ਤੋਂ ਕਰ ਰਹੇ ਹਾਂ, ਜ਼ਿਲ੍ਹਾ ਫਰੀਦਕੋਟ ਪੈਂਦਾ ਇਸ ਪਿੰਡ ਨੂੰ ਕਿਸਾਨ ਵੀਰੋ। ਤੇ ਇਹ ਬਾਊ ਸਿੰਘ ਮਾਨ ਜੀ ਇੱਕ ਬੜੇ ਉੱਘੇ ਕਲਾਕਾਰ, ਆਪਣੇ ਗੀਤਕਾਰ ਹੋਏ ਆ, ਉਹਨਾਂ ਦਾ ਪਿੰਡ ਆ ਇਹ ਮਾਨ ਮਰਾੜ ਪਿੰਡ ਹੈ ਜੀ। ਤੇ ਜਿਹੜੇ ਨਾਲ ਲੱਗਦੇ ਪਿੰਡ ਆ ਕਿਸਾਨ ਵੀਰੋ, ਇੱਕ ਪਾਸੇ ਜੰਡ ਸਾਹਿਬ ਆ ਜਾਂਦਾ ਤੇ ਘੁੱਦੂ ਵਾਲਾ ਪਿੰਡ ਆ, ਇਹ ਇਹਨਾਂ ਪਿੰਡਾਂ ਦਾ ਗੁਆਂਢੀ ਪਿੰਡ ਆ ਤੇ ਸਾਦਿਕ ਮੰਡੀ ਏਰੀਏ ਦਾ ਪਿੰਡ ਆ ਇਹ ਕਿਸਾਨ ਵੀਰੋ। ਕੱਲੇ ਕੱਲੇ ਨਗ ਦੀ ਤੁਹਾਨੂੰ ਡਿਟੇਲ ਲੈ ਕੇ ਦਿਆਂਗੇ। ਸ਼ੁਰੂਆਤ ਕਰਾਂਗੇ ਆਪਾਂ ਕ੍ਰਾਸ ਬਰੀਡ ਗਾਂ ਜਿਹੜੀ ਸੂਈ ਵੀ ਹੈ ਇਹ ਤੋਂ, ਤੇ ਵਹਿੜਾਂ ਦੋਵੇਂ ਸੂਈਆਂ ਤੇ ਚੰਗੇ ਦੁੱਧ ਵਾਲੀਆਂ ਵਹਿੜਾਂ ਕਿਸਾਨ ਵੀਰੋ। ਇਹ ਐਵੇਂ ਹੀ ਕਰਮਾਂ ਵਾਲੀਆਂ ਗਾਂਹ ਤੁਰੀਆਂ ਜਾਂਦੀਆਂ ਤੇ ਹਰੇਕ ਬੰਦਾ ਆਪਦੀ ਸਮਝ ਨਾਲ ਡੰਗਰ ਖਰੀਦਦਾ। ਬਾਈ ਹੋਰਾਂ ਦਾ ਵਪਾਰ ਲੈਣ ਦਾ ਕੰਮ ਆ। ਪਹਿਲਾਂ ਵੀ ਆਪਾਂ ਬਾਈ ਦੇ ਘਰੋਂ ਵੀਡੀਓ ਕਵਰ ਕੀਤੀ ਸੀ ਤੇ ਭਰਾ ਨੇ ਇਹ ਵਹਿੜ ਆਪਣੀ ਵੀਡੀਓ ਤੇ ਹੀ ਪਰਚੇਜ ਕਰੀ ਸੀ। ਅੱਜ ਫੇਰ ਆਪਾਂ ਨੂੰ ਮੌਕਾ ਮਿਲਿਆ, ਆਪਾਂ ਇਸ ਵਹਿੜ ਦੀ ਦੂਰੀ ਯਾਰ ਵੀਡੀਓ ਕਵਰ ਕਰਨ ਲੱਗੇ। ਕੱਲੇ ਕੱਲੇ ਨਗ ਦੀ ਤੁਹਾਨੂੰ ਡਿਟੇਲ ਲੈ ਕੇ ਦਿਆਂਗੇ, ਕਰਦੇ ਨਾਲੇ ਬਾਈ ਜੀ ਨਾਲ ਗੱਲਾਂ ਬਾਤਾਂ। ਤੇ ਤੋਰਿਓ ਬਾਈ ਜੀ, ਇੱਕ ਨੰਬਰ ਵਹਿੜ ਤੋਂ ਆਪਾਂ ਸ਼ੁਰੂਆਤ ਕਰਾਂਗੇ ਕਿਸਾਨ ਵੀਰੋ, ਜਿਹੜੀ ਕ੍ਰਾਸ ਬਰੀਡ ਵਹਿੜ ਹੈ। ਇਹ ਹੁਣੇ ਹੀ ਸੂ ਪਈ ਕਿਸਾਨ ਵੀਰੋ, ਬਾਈ ਨੇ ਹਜੇ ਲਾਹੀ ਸੀਗੀ ਟੈਂਪੂ ਤੋਂ। ਸਮਝ ਤੁਸੀਂ ਆਪਦੀ ਨਾਲ ਖਰੀਦਣਾ ਹੁੰਦਾ ਡੰਗਰ। ਥਣ ਬੜਾ ਸੋਹਣਾ ਲੱਗਿਆ ਤੇ ਬਸ ਜੇਰ ਪੈਣ ਵਾਲੀ ਹੈ। ਵੇਖੋ ਕਿਸਾਨ ਵੀਰੋ, ਇਹਦੀ ਝੋਲੀ ਬੜੀ ਸੋਹਣੀ ਹੈ, ਕ੍ਰਾਸ ਬਰੀਡ ਦੀ ਗਾਂ ਹੈ। ਕੱਦ ਨਾ ਬਹੁਤਾ ਵੱਡਾ ਕਹਿ ਸਕਦੇ ਨਾ ਛੋਟਾ। ਕ੍ਰਾਸ ਬਰੀਡ ਆਪਣੀ ਗਿਰ ਨਸਲ ਚ ਕ੍ਰਾਸ ਹੈ ਸਾਹੀਵਾਲ ਦਾ ਕਿਸਾਨ ਵੀਰੋ। ਥਣ ਬੜਾ ਮੋਟਾ ਲੱਗਿਆ, ਤਿਆਰੀ ਇਹਨੇ ਕਰ ਲੈਣੀ ਹੁੰਦੀ ਹੈ ਕਿਸਾਨ ਵੀਰੋ। ਜਿਹੜਾ ਇਹ ਕ੍ਰਾਸ ਬਰੀਡ ਗਾਂ, ਜਿਵੇਂ ਜਿਵੇਂ ਇਹਨੇ ਸੂ ਕੇ ਖਾਣਾ ਪੀਣਾ, ਉਵੇਂ ਉਵੇਂ ਥੱਲੋਂ ਲੇਵਾ ਭਰ ਲੈਣਾ। ਹੁਣ ਵੀ ਲੇਵੇ ਦੀ ਬਣਤਰ ਬੜੀ ਸੋਹਣੀ ਹੈ। ਦੁੱਧ ਸੋਹਣਾ ਦੁੱਧ, ਫੈਂਟ ਵਾਲਾ ਦੁੱਧ ਇਹਨੇ ਦੇਣਾ ਕਿਸਾਨ ਵੀਰੋ। ਬੱਚਾ ਜਿਹੜਾ ਮੇਲ ਕਾਫ ਇਹਨੇ ਦਿੱਤਾ। ਫੇਸ ਕੁਆਲਿਟੀ ਇਸ ਹਿਸਾਬ ਦੀ ਹੈ। ਸੀਲ ਸਲੱਗ ਬਾਈ ਕਹਿੰਦਾ ਬਹੁਤ ਹੈ। ਆਜੋ ਬਾਈ ਜੀ, ਕਰਦੇ ਆ ਵੀਰ ਨਾਲ ਵੀ ਗੱਲਾਂ ਬਾਤਾਂ, ਬਣਦੀ ਡਿਟੇਲ ਸਾਰੀ ਲੈਨੇ ਆ।
ਬਾਈ ਜੀ ਸਤਿ ਸ੍ਰੀ ਅਕਾਲ।
ਇੱਧਰ ਹੋ ਜੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਜੀ ਨਾਮ ਬੋਲਿਓ ਜੀ।
ਜਲੰਧਰ ਸਿੰਘ ਆ ਜੀ।
ਜਲੰਧਰ ਸਿੰਘ। ਤੇ ਬਾਈ ਜੀ, ਆਪਾਂ ਪਹਿਲਾਂ ਵੀ ਤੁਹਾਡੇ ਘਰੋਂ ਇੱਕ ਆਪਾਂ ਮੱਝ ਦੀ ਤੋਕੜ ਦੀ ਵੀਡੀਓ ਪਾਈ ਸੀ ਜੀ, ਸੇਲ ਹੋ ਗਈ ਸੀ, ਸੋਹਣਾ ਰਿਸਪੌਂਸ ਆਇਆ।
ਹਾਂਜੀ ਹਾਂਜੀ, ਵਿਕ ਗਈ ਸੀ। ਹਾਂਜੀ ਹਾਂਜੀ ਹਾਂਜੀ
ਤੇ ਬਾਈ ਜੀ ਅੱਜ ਫਿਰ ਦੋ ਨਾਗ ਹੈ, ਇਹ ਫਿਰ ਕੱਲ ਵੈੜ ਤੁਸੀਂ ਪਰਸੋਂ।
ਹਾਂਜੀ। ਆਹ ਤਾਂ ਤੁਹਾਡੀ ਵੀਡੀਓ ਵੇਖ ਕੇ ਹੀ ਲਈ ਸੀ ਜੀ।
ਅੱਛਾ ਜੀ, ਤੇ ਸੁਣ ਤਾਂ ਕਰਮ ਵਾਲੀ ਸੂਪ ਹੀ, ਇਹਨੇ ਵੀ ਸੋਹਣਾ ਦੁੱਧ ਪਿਉਣਾ।
ਹਾਂਜੀ। ਹਾਂਜੀ ਹਾਂਜੀ
ਤੇ ਜਿਹੜੀ ਬਾਈ ਜੀ ਇੱਕ ਨੰਬਰ ਵੈੜ ਆਪਾਂ ਤੋਰ ਕੇ ਵਿਖਾਈਏ, ਕ੍ਰਾਸ ਬਰੀਡ, ਇਹਦੀ ਕੀ ਡਿਟੇਲ?
ਹਾਂਜੀ, ਇਹ ਦੂਜਾ ਸੂਆ ਸੂਈ ਆ ਜੀ।
ਅੱਛਾ ਜੀ,
ਹਾਂਜੀ, ਤੇ ਚੌਦਾਂ ਪੰਦਰਾਂ ਕਿਲੋ ਮਾਲਕਾਂ ਨੇ ਦੱਸਿਆ ਦੁੱਧ ਵੀ ਪਹਿਲੇ ਸੂਏ ਚ ਹੋਇਆ।
ਇਹਦੇ ਥੱਲੋਂ ਚੋਇਆ ਚੋਇਆ ਜੀ।
ਹਾਂ ਹਾਂਜੀ,
ਤੇ ਹੁਣ ਇਹਨੇ ਬਾਈ ਜੀ ਜਿਹੜਾ ਬੱਚਾ ਦਿੱਤਾ, ਮੇਲ ਕਾਫ ਦਿੱਤਾ, ਤੇ ਜੇਰ ਹਜੇ ਪੈਣ ਵਾਲੀ ਹੈ ਬਾਈ ਹਨਾ, ਹੁਣ ਇਹ ਆਪਣੇ ਮੂਹਰੇ ਮੂਹਰੇ ਸੂਪੀ।
ਇਹ ਵੱਛਾ ਦਿੱਤਾ ਜੀ। ਹਾਂਜੀ, ਹੁਣੇ ਸੂਈ ਆ ਜੀ। ਹਾਂਜੀ,
ਤੇ ਬਾਈ ਜੀ ਇਹਦਾ ਕੀ ਜਿਹੜਾ ਰੇਟ ਰੱਖਿਆ ਜਾਇਜ਼?
ਰੇਟ ਇਹਦਾ ਪੰਜਾਹ ਹਜ਼ਾਰ ਆ ਜੀ।
ਪੰਜਾਹ ਹਜ਼ਾਰ ਰੁਪਈਆ ਰੇਟ ਹੈ।
ਹਾਂਜੀ,
ਕਿਸਾਨ ਵੀਰੋ, ਥਣ ਲੇਵੇ ਦੀ ਬੜੀ ਸਾਫ਼ ਹੈ, ਸੋਹਣੀ ਵਹਿੜ ਹੈ, ਹਜੇ ਬਸ ਸੂ ਕੇ ਹੀ ਹਟੀ ਆ, ਤੁਹਾਨੂੰ ਜੇਰ ਹਜੇ ਪੈਣੀ ਬਾਕੀ ਹੈ। ਲੇਵੇ ਦੀ ਬਣਤਰ ਬੜੀ ਸੋਹਣੀ ਰੱਖੂਗੀ ਤੇ ਤਿਆਰੀ ਸੋਹਣੀ ਕਰੂਗੀ। ਉਧਰ ਕੇ ਮੰਨ ਲਓ ਜਾਂ ਤੁਸੀਂ ਕਿਵੇਂ ਮੰਨ ਲਓ, ਕਈ ਵਾਰੀ ਪਸ਼ੂ ਉੱਪਰੇ ਨਾਲ ਸੂ ਪੈਂਦਾ ਹੁੰਦਾ ਤੇ ਖਾ ਪੀ ਕੇ ਇਹਨੇ ਤਿਆਰੀ ਸੋਹਣੀ ਕਰ ਲੈਣੀ ਹੈ। ਧੁੰਨ ਵੀ ਚੰਗੀ ਹੈਗੀ ਹੈ ਤੇ ਸਾਹੀਵਾਲ ਚ ਗਿਰ ਦਾ ਕ੍ਰੋਸ ਹੈ। ਕਿਸਾਨ ਵੀਰੋ, ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ। ਮੁੱਲ ਬਾਈ ਜੀ ਨੇ ਪੰਜਾਹ ਹਜ਼ਾਰ ਰੱਖ ਲਿਆ। ਹੁਣ ਆਪਾਂ ਕਰਾਂਗੇ ਦੋ ਨੰਬਰ ਵੈੜ ਦੀ ਗੱਲ। ਕਿਸਾਨ ਵੀਰੋ, ਉਸ ਦਿਨ ਇਹ ਭਰਿਆ ਭੜੋਲਾ ਸੀ, ਤਿੰਨ ਤੋਂ ਚਾਰ ਦਿਨ ਹੋ ਗਏ ਆਪਾਂ ਨੂੰ ਵੀਡੀਓ ਕਵਰ ਕੀਤੀ ਨੂੰ। ਇਹ ਬਾਈ ਜੀ ਕਹਿੰਦੇ ਵੀ ਤੜਕੇ ਤਿੰਨ ਵਜੇ ਆਪਣੇ ਕੋਲੇ ਸੂਪੀ ਹੈ ਤੇ ਸੋਹਣਾ ਲੇਵਾ ਤਿਆਰ ਕੀਤਾ। ਕਿਸਾਨ ਵੀਰੋ, ਟਾਈਮ ਹੈ ਜਿਹੜਾ ਸਾਢੇ ਬਾਰਾਂ ਤੋਂ ਇੱਕ ਦਾ ਟਾਈਮ ਹੈ ਤੇ ਤੜਕੇ ਵੀਰ ਕਹਿੰਦਾ ਵੀ ਆਪਾਂ ਸਾਢੇ ਤਿੰਨ ਤੋਂ ਚਾਰ ਕਿਲੋ ਬੌਲਾ ਜਿਹੜਾ ਇਹਦਾ ਕੱਢਤਾ ਸੀ। ਤੁਸੀਂ ਉਸ ਹਿਸਾਬ ਨਾਲ ਜੱਜਮੈਂਟ ਲਾ ਲੈਣੀ ਹੈ। ਲੇਵਾ ਬੜਾ ਸੋਹਣਾ ਤਿਆਰੀ ਕੀਤੀ ਹੈ ਵੈੜ ਨੇ। ਇਹ ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਜਦੋਂ, ਉਦੋਂ ਵੀ ਆਪਾਂ ਨੂੰ ਬਾਈ ਨੇ ਦੱਸਿਆ ਸੀ ਵੀ ਚੰਗੇ ਦੁੱਧ ਦੀ ਓਟ ਤੇ ਆਈ ਹੈ ਕਰਮਾਂ ਵਾਲੀ। ਜਿਹੜਾ ਮਗਰ ਹੈ ਇਹਦੇ ਕਿਸਾਨ ਵੀਰੋ, ਮੇਲ ਕਾਫ ਨੂੰ ਇਹਨੇ ਜਨਮ ਦਿੱਤਾ, ਵੱਛੇ ਨੂੰ। ਤੇ ਥਣ ਲੇਵੇ ਦੀ ਬੜੀ ਸਾਫ ਸੁਥਰੀ ਤੇ ਚੰਗੇ ਲੇਵੇ ਭਾਂਡੇ ਵਾਲੀ ਵੈੜ ਆ, ਸੋਹਣਾ ਦੁੱਧ ਪਿਆਊਗੀ।
ਚਵਾਈ ਬਹੁਤ ਜ਼ਬਰਦਸਤ ਲੱਗੀ ਆ।
ਤੁਰਦੇ ਆ ਇਹਨੂੰ ਵੀ ਪਹਿਲਾਂ ਤੁਸੀਂ ਤੁਰਦੀ ਦੀ ਜੱਜਮੈਂਟ ਲਾਇਓ ਲਾਇਓ ਉਸ ਹਿਸਾਬ ਨਾਲ ਵੀ ਚਾਰ ਕਿੱਲੋ ਦੁੱਧ ਬਾਈ ਜੀ ਕਹਿੰਦੇ ਆਪਾਂ ਕੱਢਤਾ ਸੀ, ਇਹਦੇ ਤੋਂ ਬੈਠਿਆ ਨਹੀਂ ਜਾਂਦਾ ਸੀ ਵੀ ਇੰਨੀ ਇਹਨੇ ਕਰਮ ਵਾਲੀ ਨੇ ਤਿਆਰੀ ਕੀਤੀ। ਹਜੇ ਸਾਢੇ ਬਾਰਾਂ ਦਾ ਟਾਈਮ ਹੈ ਜੀ ਇੱਕ ਦਾ, ਉਸ ਹਿਸਾਬ ਨਾਲ ਤੁਸੀਂ ਆਪਦੀ ਜੱਜਮੈਂਟ ਲਾ ਲਿਓ। ਤੜਕੇ ਦੋ ਕੁ ਵਜੇ ਬਾਈ ਕਹਿੰਦਾ ਸੂਈ ਹੈ, ਜੇਰ ਦੀ ਕੰਪਲੀਟ ਹੈ, ਪੈ ਗਈ ਸੀ। ਵੇਖੋ ਮੱਲਾਂ ਵਾਲੀ ਤੋਰ ਆ ਕਿਸਾਨ ਵੀਰੋ। ਉਸ ਦਿਨ ਵੀ ਆਪਾਂ ਵੀਡੀਓ ਇਹਦੀ ਕਵਰ ਕੀਤੀ ਸੀ, ਉਹ ਕਿਸੇ ਦੇ ਘਰੇ ਸੀ, ਅੱਜ ਭਰਾ ਨੇ ਪਰਚੇਜ ਕਰ ਲਈ ਹੈ। ਮੁੱਲ ਵੀ ਬਾਈ ਜੀ ਜਿਹੜਾ ਵੀਡੀਓ ਦੇ ਵਿੱਚ ਕਰਨਗੇ ਮੁੱਲ ਜਾਇਜ਼ ਹੋਊਗਾ। ਹਰੇਕ ਬੰਦਾ ਆਪਦੀ ਸਮਝ ਨਾਲ ਡੰਗਰ ਖਰੀਦ ਲੈਂਦਾ। ਇਹ ਕਰਮਾਂ ਵਾਲੀਆਂ ਜਦੋਂ ਜਾਂਦੀਆਂ ਆਈਂ ਨਫੇ ਦਿੰਦੀਆਂ ਜਾਂਦੀਆਂ ਕਰਮਾਂ ਵਾਲੀਆਂ, ਤੇ ਕਿਤੇ ਜਾ ਕੇ ਕਿਸੇ ਦੁੱਧ ਪੀਣੀਆਂ ਦੇ ਘਰੇ ਜਾ ਪਹੁੰਚਦੀਆਂ। ਇਹ ਲੈਂਦੇ ਆ ਡਿਟੇਲ ਇਹਦੀ ਵੀ ਬਾਈ ਜੀ, ਆਜੋ ਜਲੰਧਰ ਵੀਰ। ਹਾਂਜੀ ਬਾਈ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹ ਬਾਈ ਪੱਚੀ ਛੱਬੀ ਕਿਲੋ ਖੁੱਲਾ ਦੁੱਧ ਪਾ ਦਊਗੀ।
ਠੀਕ ਹੈ ਜੀ।
ਹਾਂਜੀ
ਉਸ ਦਿਨ ਵੀ ਆਪਾਂ ਇਹਦੀਆਂ ਗੱਲਾਂ ਬਾਤਾਂ ਕੀਤੀਆਂ ਸੀ ਬਾਈ ਵੀਰੇ ਸੇਖੋਂ ਨਾਲ।
ਹਾਂਜੀ
ਤੇ ਇਹ ਬਾਈ ਜੀ ਜਿਹੜਾ ਇਹਦਾ ਰੇਟ ਹੈ ਉਹ ਆਪਾਂ ਕੀ ਰੱਖਿਆ?
ਹਾਂਜੀ, ਅੱਸੀ ਹਜ਼ਾਰ ਰੁਪਈਆ ਰੱਖਿਆ ਜੀ।
ਅੱਸੀ ਹਜ਼ਾਰ ਰੁਪਈਆ ਮੁੱਲ ਰੱਖਿਆ ਜੀ। ਕਿਸਾਨ ਵੀਰੋ, ਮੁੱਲ ਫਿਕਸ ਨਹੀਂ ਹੁੰਦਾ, ਮਾਨਤਾਨ ਵਿੱਚੋਂ ਕਰਨਗੇ ਬਾਈ ਜੀ। ਤੇ ਲੇਵੇ ਭਾਂਡੇ ਦੀ ਬਣਤਰ ਬੜੀ ਸੋਹਣੀ ਆ, ਸੋਹਣਾ ਦੁੱਧ ਤੁਸੀਂ ਇਸ ਤੋਂ ਲੈ ਸਕਦੇ ਆ। ਉਸ ਦਿਨ ਵੀ ਆਪਾਂ ਕੀਤੀਆਂ ਸੀ ਗੱਲਾਂ ਬਾਤਾਂ, ਵਡਿਆਈ ਹੈ ਕਿਸਾਨ ਵੀਰੋ ਜਿੰਨੀ ਮਰਜ਼ੀ ਆਪਾਂ ਡੰਗਰ ਦੀ ਕਰ ਲਈਏ, ਪਰ ਇੱਕ ਚੰਗੇ ਡੰਗਰ ਨੂੰ ਚੰਗਾ ਹੀ ਆਖਿਆ ਜਾਊਗਾ। ਦੁੱਧ ਚਾਰ ਕਿੱਲੋ, ਸਾਢੇ ਤਿੰਨ ਪੌਣੇ ਚਾਰ ਕਿੱਲੋ ਬਾਈ ਜੀ ਕਹਿੰਦੇ ਕੱਢਿਆ ਆਪਾਂ, ਤੁਸੀਂ ਉਸ ਹਿਸਾਬ ਨਾਲ ਜੱਜਮੈਂਟ ਲਾ ਲੈਣੀ ਹੈ। ਭਾਲ ਇੱਕ ਪਾਸੇ ਹੈ ਮਾਮੂਲੀ, ਕੋਈ ਬਹੁਤੀ ਭਾਲ ਨਹੀਂ ਪਾਈ, ਜਿੰਨਾ ਲੇਵਾ ਹੈ ਓਨਾ ਚੰਗਾ ਫਿਕਸਿੰਗ ਵਾਲਾ ਲੇਵਾ ਤੇ ਪੱਕਾ ਲੇਵਾ ਕਿਸਾਨ ਵੀਰੋ। ਭਲਾ ਉੱਤਰ ਕੇ ਇਹਨੇ ਸੋਹਣਾ ਲੇਵੇ ਨੇ ਨਿਖਰ ਜਾਣਾ, ਖਾ ਪੀ ਕੇ ਸੋਹਣੀ ਤਿਆਰੀ ਇਹਨੇ ਕਰ ਲੈਣੀ ਹੈ। ਵੇਖੋ ਕਿਸਾਨ ਵੀਰੋ, ਫੇਸ ਕੁਆਲਿਟੀ ਬੜੀ ਸੋਹਣੀ ਹੈ। ਤੁਸੀਂ ਆਪਦੀ ਸਮਝ ਨਾਲ ਡੰਗਰ ਖਰੀਦਣਾ। ਇਹਨਾਂ ਕਰਮਾਂ ਵਾਲੀਆਂ ਦੇ ਦਿਨ ਆ ਗਏ, ਹੁਣ ਦੁੱਧ ਇਹਨਾਂ ਨੂੰ ਜਿੰਨਾ ਤੁਸੀਂ ਪਾ ਲਓਗੇ ਓਨਾ ਹੀ ਕੱਢ ਸਕਦੇ ਆ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।